ਸਮਾਗਮ ਦੇ ਜੋ ਕਿ ਤਿਆਰੀਆਂ ਜਿੱਥੇ ਚੱਲ ਰਹੀਆਂ ਸੀਗੀਆਂ, ਉਹਦੀਆਂ ਤੁਸੀਂ ਤਸਵੀਰਾਂ ਦੇਖੀਆਂ ਹੋਣਗੀਆਂ। ਅੱਜ ਫਾਈਨਲੀ ਉਹ ਦਿਨ ਆ ਗਿਆ ਜਿੱਥੇ ਸਮਾਗਮ ਚੱਲ ਰਹੇ ਨੇ। ਔਰ ਆਓ ਉੱਥੇ ਤੁਹਾਨੂੰ ਦਿਖਾਉਂਦੇ ਹੈਗੇ ਆ ਕਿ ਵੀ ਕਿੱਥੇ ਐਂਟਰੀ ਤੋਂ ਲੈ ਕੇ ਕੀ ਮਾਹੌਲ ਹੈ। ਐਂਟਰੈਂਸ ਤੇ ਹੀ ਸੰਗਤ ਵਾਸਤੇ ਇੱਥੇ ਤੁਸੀਂ ਦੇਖੋਗੇ ਕਿ ਜਿੱਥੇ ਸੰਗਤਾਂ ਦੂਰੋਂ ਦੂਰੋਂ ਚੜ੍ਹ ਕੇ ਜਿੱਥੇ ਪਹੁੰਚ ਰਹੀਆਂ, ਦੂਰੋਂ ਦੂਰੋਂ ਪੂਰੇ ਮਹਾਰਾਸ਼ਟਰ ਤੋਂ, ਪੂਰੇ ਦੇਸ਼ ਦੇ ਕੋਨੇ-ਕੋਨੇ ਤੋਂ ਸੰਗਤਾਂ ਆਈਆਂ। ਨਾਲ ਇੱਥੇ ਉਹਨਾਂ ਵਾਸਤੇ ਲੰਗਰ ਪਾਣੀ ਦੇ ਸਟਾਲ ਜਿਹੜੇ ਇੱਥੇ ਲਗਾਏ ਗਏ ਆ। ਤੁਸੀਂ ਦੇਖ ਸਕਦੇ ਹੋ ਕਿ ਲੰਗਰ ਦੇ ਸਟਾਲ ਇੱਥੇ ਜੋ ਕਿ ਇੱਥੇ ਲਗਾਏ ਗਏ ਆ। ਸਾਰੇ ਇੱਥੇ ਵੋਲੰਟੀਅਰ ਨਾਲ ਜਲ ਪਾਣੀ ਉਹਨਾਂ ਨੂੰ ਦਿੱਤਾ ਜਾ ਰਿਹਾ। ਔਰ ਅੱਗੇ ਵੀ ਤੁਸੀਂ ਇਹ ਦੇਖੋਗੇ ਕਿ ਸਾਰੇ ਜਿਹੜੇ ਵੀ ਇੱਥੇ ਆ ਰਹੇ, ਸਾਰੇ ਉਹਨਾਂ ਵੱਲੋਂ ਜੋ ਕਿ ਸਾਰਿਆਂ ਸੰਗਤਾਂ ਵਾਸਤੇ, ਜਿਹੜੇ ਜਿਹੜੇ ਵੀ ਇੱਧਰ ਸੰਗਤ ਪਹੁੰਚ ਰਹੀ, ਉਹਨਾਂ ਵਾਸਤੇ ਲੰਗਰ ਦੀਆਂ ਸੇਵਾਵਾਂ ਦੇ ਔਰ ਇੱਕ ਨਹੀਂ ਵੱਖ-ਵੱਖ ਸਟਾਲ ਜਿਹੜੇ ਆ ਉਹ ਇੱਥੇ ਲਗਾਏ ਹੋਏ ਆ। ਔਰ ਤੁਸੀਂ ਦੇਖੋਗੇ ਸਾਰੇ ਜਿਹੜੇ ਕਿ ਅੱਗੇ ਫਿਰ ਉਸ ਤੋਂ ਬਾਅਦ ਅੱਗੇ ਆਪਾਂ ਇੱਧਰੋਂ ਸਿੱਧਾ ਚੱਲਦੇ ਜਾਵਾਂਗੇ ਤੇ ਅੱਗੇ ਨੂੰ ਜੋ ਮੈਦਾਨ ਹੈਗਾ ਉਸ ਦੇ ਵੱਲ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ। ਪੂਰੇ ਰਸਤੇ ਨੂੰ ਟ੍ਰੈਫਿਕ ਫ੍ਰੀ ਕੀਤਾ ਹੋਇਆ, ਕੋਈ ਗੱਡੀ ਇੱਧਰੋਂ ਇਸ ਤਰ੍ਹਾਂ ਲੰਘ ਨਹੀਂ ਸਕਦੀ। ਔਰ ਬੜੇ ਲੰਬੇ ਤੱਕ ਲਾਈਟਾਂ ਦਾ ਨਿਸ਼ਾਨ ਸਾਹਿਬ ਤੁਸੀਂ ਦੇਖੋਗੇ, ਸਪੀਕਰਾਂ ਦੇ ਪ੍ਰਬੰਧ ਇੱਥੇ ਕੀਤੇ ਹੋਏ ਆ। ਤੁਹਾਨੂੰ ਅੱਗੇ ਮੈਦਾਨ ਵੱਲ ਲੈ ਕੇ ਚੱਲਦੇ ਹਾਂ ਜੀ। ਸੋ ਤੁਸੀਂ ਦੇਖ ਸਕਦੇ ਹੋ ਸ਼ੁਰੂਆਤ 'ਚ ਕੇਲਿਆਂ ਦੇ ਲੰਗਰ ਦੇ ਟਰੱਕ ਜਿਹੜੇ ਹੈ ਇਹ ਵੀ ਇੱਥੇ ਉਤਰਦੇ ਪਏ ਆ। ਤੁਸੀਂ ਦੇਖੋਗੇ ਕਿ ਇੱਥੇ ਟਰੱਕ ਦੇ ਵਿੱਚ ਬਹੁਤ ਟਰੱਕ ਭਰ ਕੇ ਕੇਲੇ ਜਿਹੜੇ ਉਤਾਰੇ ਜਾ ਰਹੇ ਆ। ਔਰ ਅੱਗੇ ਤੁਸੀਂ ਦੇਖੋਗੇ ਕਿ ਸਾਰੇ ਸੰਗਤਾਂ ਵਿੱਚ ਵਰਤਾਉਣ ਵਾਸਤੇ ਜਿਹੜੇ ਹੈਗੇ ਆ ਸਾਰੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਰੱਖੇ ਜਾ ਰਹੇ ਆ।
ਇਹ ਮੇਨ ਉਹਨਾਂ ਦਾ ਦਿਓ, ਬਾਬਾ ਜੀ ਦਾ ਦੇਣਾ ਉੱਥੋਂ
ਉਹ ਗੱਲਬਾਤ ਕਰਦੇ ਆ।
ਇਹਨਾਂ ਮਹਾਂਪੁਰਸ਼ਾਂ ਵੱਲੋਂ।
ਕਿੱਧਰੋਂ ਆਈਆਂ ਜੀ ਸੇਵਾ?
ਇਹ ਬਾਬਾ ਸੁਖਦੇਵ ਸਿੰਘ ਜੀ ਡੇਰਾ ਰੂਮੀ ਵਾਲਾ ਭੁੱਚੋ ਸਾਹਿਬ ਤੋਂ ਮਹਾਂਪੁਰਸ਼ਾਂ ਵੱਲੋਂ ਇਸ ਜਗ੍ਹਾ ਤੇ ਕੱਲ੍ਹ ਤੇ ਅੱਜ ਸਾਰਾ ਦਿਨ ਲੰਗਰ ਦੀ ਸੇਵਾ ਚੱਲੇਗੀ।
ਹੂੰ ਹੂੰ ਵਾਹ ਜੀ ਵਾਹ,
ਜੋ ਵੀ ਸਾਰਾ ਕਾਰਜ ਹੋ ਰਿਹਾ, ਅਸੀਂ ਤੇ ਮਹਾਂਪੁਰਸ਼ਾਂ ਦੇ ਸੇਵਾਦਾਰ ਆ, ਬਾਬਾ ਸੁਖਦੇਵ ਸਿੰਘ ਜੀ ਵੱਲੋਂ ਹੀ ਸਾਰਾ ਕਾਰਜ ਹੋ ਰਿਹਾ।
ਕੀ ਬਾਤ ਹੈ ਜੀ। ਸੋ ਬਾਬਾ ਸੁਖਦੇਵ ਸਿੰਘ ਜੀ ਭੂਚਾ ਕਲਾਂ ਵਾਲਿਆਂ ਵੱਲੋਂ ਇੱਕ ਟਰੱਕ ਜਿਹੜਾ ਹੈਗਾ ਇੱਥੇ ਤੁਸੀਂ ਦੇਖ ਸਕਦੇ ਹੋ ਜੀ ਕੇਲੇ ਦੇ ਲੰਗਰ ਦਾ ਭੇਜਿਆ ਗਿਆ। ਕਹਿੰਦੇ ਹੋਰ ਵੀ 2-3 ਦਿਨ ਹੈ, ਦੋ ਜਿਹੜੀ ਦਿਨ ਹੈਗੀ ਹੈ ਲੰਗਰ ਦੀ ਸੇਵਾ ਇੱਥੇ ਉਹਨਾਂ ਵੱਲੋਂ ਚਲਾਈ ਜਾਏਗੀ। ਆਪਾਂ ਗਰਾਊਂਡ ਦੇ ਵੱਲ ਅੱਗੇ ਵੱਧਦੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸੋ ਇਹ ਮੇਨ ਚੌਕ ਆ ਗਏ, ਤਿੰਨੋਂ ਪਾਸੇ ਸੜਕ ਤੋਂ ਸੰਗਤਾਂ ਆ ਰਹੀਆਂ, ਇਸ ਪਾਸਿਓਂ ਵੀ, ਸਾਹਮਣੇ ਵਾਲੇ ਪਾਸਿਓਂ ਵੀ ਔਰ ਇਹ ਸੱਜੇ ਪਾਸਿਓਂ ਵੀ, ਸਾਰੀ ਤਰ੍ਹਾਂ ਰਸਤਿਆਂ ਤੋਂ ਸੜਕਾਂ ਤੋਂ ਟ੍ਰੈਫਿਕ ਜੋ ਇੱਥੇ ਪਹੁੰਚ ਰਿਹਾ। ਔਰ ਮੇਨ ਮੈਦਾਨ ਦੀ ਐਂਟਰੈਂਸ ਤੇ ਅਸੀਂ ਪਹੁੰਚ ਗਏ ਹਾਂ। ਤੁਸੀਂ ਦੇਖੋਗੇ ਕਿ ਵੱਡੇ ਵੱਡੇ ਬੋਰਡ ਜਿਹੜੇ ਇੱਧਰ ਲੱਗੇ ਹੋਏ ਹੈ। ਔਰ ਉਸ ਤੋਂ ਬਾਅਦ ਕੀਰਤਨ ਦਾ ਪ੍ਰਵਾਹ ਜੋ ਹੈ ਉਹ ਵੀ ਚੱਲਦਾ ਪਿਆ ਹੈਗਾ। ਔਰ ਜਿੱਥੇ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਇੱਥੇ ਪਹੁੰਚੀ ਹੈ, ਸਕੂਲਾਂ ਦੇ ਬੱਚੇ, ਇਹ ਸਕੂਲਾਂ ਦੇ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਇਸ ਪ੍ਰੋਗਰਾਮ ਦੇ ਵਿੱਚ। ਨਾਂਦੇੜ ਦੇ ਸਕੂਲ ਦੇ ਵੀ ਬੱਚੇ ਆਏ ਆ। कौन से स्कूल से हो आप?
पिनाकल।
अच्छा, आप सारे, आप कौन से स्कूल से हो?
मैं पिनाकल से हूँ।
अच्छा जी, आप इस प्रोग्राम पर आए हो सारे?
क्या?
ਦੇਖ ਸਕਦੇ ਹੋ ਕਿ ਇਹ ਸਕੂਲ ਦੇ ਬੱਚੇ ਵੀ ਇੱਥੇ ਪ੍ਰੋਗਰਾਮ ਤੇ ਪਹੁੰਚੇ ਆ ਔਰ ਅਲੱਗ-ਅਲੱਗ ਸਕੂਲਾਂ ਤੋਂ ਜੋ ਇੱਥੇ ਜੋ ਕਿ ਸੰਗਤ ਪਹੁੰਚ ਰਹੀ ਆ। ਕਿਆ ਬਾਤ ਹੈ ਜੀ। ਹੋਰ ਤੁਸੀਂ ਦੇਖੋਗੇ ਜੀ, ਲੰਗਰ ਜਿਹੜੇ ਆ ਇਹ ਲੱਗੇ ਆ। ਇਹ ਕਾਹਦੇ ਲੰਗਰ ਲਾਏ ਬਾਬਾ ਜੀ?
ਇਹ ਸ਼ਰਬਤ ਦਾ ਹੈਗਾ ਜੀ।
ਸ਼ਰਬਤ ਦੇ ਲੰਗਰ, ਕਿਆ ਬਾਤ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸ਼ਰਬਤ ਦੇ ਲੰਗਰ ਟਰੈਕਟਰ ਦੇ ਉੱਪਰ, ਤੁਸੀਂ ਇਹ ਦੇਖੋਗੇ ਕਿ ਇਹ ਟਰੈਕਟਰ ਹੈਗਾ, ਪਿੱਛੇ ਟਰਾਲੀ ਖੜੀ ਆ, ਟਰੈਕਟਰ ਟਰਾਲੀ ਤੇ ਸ਼ਰਬਤ ਦੇ ਲੰਗਰ ਸੰਗਤਾਂ ਵੱਲੋਂ ਲਗਾਏ ਹੋਏ ਆ ਔਰ ਸਾਰੀ ਸੰਗਤਾਂ ਨੂੰ ਸ਼ਰਬਤ ਜੋ ਹੈ ਉਹ ਛਕਾਏ ਜਾ ਰਹੇ ਆ। ਹਾਂ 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 ਅੱਛਾ, ਹਾਂ ਤੇ ਉਹ ਰੱਖ ਲਓ। ਅੱਛਾ, ਸੋ ਇਹ ਤੁਸੀਂ ਦੇਖ ਸਕਦੇ ਹੋ ਸੰਗਤ ਜੀ, ਇਹ ਐਂਟਰੀ ਗੇਟ ਹੈਗਾ। ਐਂਟਰੀ ਗੇਟ ਤੋਂ ਆਪਾਂ ਇੱਥੇ ਐਂਟਰੀ ਕਰ ਰਹੇ ਹਾਂ ਔਰ ਇੱਕ ਬਹੁਤ ਵੱਡਾ ਮੈਦਾਨ ਜਿਸ ਦਾ ਨਾਮ ਜੋ ਹੈ ਉਹ ਮੋਦੀ ਮੈਦਾਨ ਇਸ ਦਾ ਨਾਮ ਦੱਸਿਆ ਜਾਂਦਾ। ਔਰ ਇਹ ਮੋਦੀ ਮੈਦਾਨ ਦੇ ਵਿੱਚ ਜੋ ਕਿ ਨਾਂਦੇੜ ਦੀ ਧਰਤੀ ਤੇ ਬੜਾ ਵੱਡਾ ਇੱਕ ਜੋ ਮੈਦਾਨ ਹੈ, ਉੱਥੇ ਵੱਡੇ ਸਮਾਗਮ ਉਲੀਕੇ ਜਾ ਰਹੇ। ਤੁਸੀਂ ਦੇਖੋਗੇ ਕਿ ਦੂਰ ਦੂਰ ਤੱਕ ਜੋ ਕਿ ਹੈ ਇੱਥੇ ਤੁਹਾਨੂੰ ਸੰਗਤਾਂ ਦਿਸਣਗੀਆਂ, ਦੂਰ ਦੂਰ ਤੱਕ ਸੰਗਤ ਤੁਹਾਨੂੰ ਦਿਸੇਗੀ ਔਰ ਹਰ ਪਾਸੇ ਇੱਥੇ ਤੁਸੀਂ ਦੇਖੋਗੇ ਕਿ ਬਹੁਤ ਵੱਡੇ ਇੰਤਜ਼ਾਮ, ਬੜੇ ਵੱਡੇ ਗਰਾਊਂਡ ਔਰ ਬੜਾ ਇੱਕ ਮੈਨੇਜਮੈਂਟ ਦੇ ਨਾਲ ਸਰਕਾਰ ਵੱਲੋਂ ਇੱਕ ਵੱਡੇ ਪੱਧਰ ਤੇ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਨੂੰ ਸ਼ਤਾਬਦੀ ਨੂੰ, ਅਰਧ ਸ਼ਤਾਬਦੀ ਨੂੰ ਸਮਰਪਿਤ ਜੋ ਉਪਰਾਲੇ ਕੀਤੇ ਜਾ ਰਹੇ ਆ। ਇਹ ਤੁਸੀਂ ਦੇਖੋਗੇ ਬਹੁਤ ਸਾਰੇ ਸਟਾਲਸ ਇੱਥੇ ਲੱਗੇ ਹੋਏ ਆ, ਮੈਡੀਕਲ ਕੈਂਪ ਵੀ ਇੱਥੇ ਲੱਗੇ ਹੋਏ ਆ ਔਰ ਸਾਰਾ ਇਹ ਜੋ ਸਰਕਾਰ ਦੀਆਂ ਜਿਹੜੀਆਂ ਕੁਝ ਯੋਜਨਾਵਾਂ ਹੈ ਉਹਦੇ ਬਾਰੇ ਇੱਥੇ ਜਾਣਕਾਰੀਆਂ ਵੀ ਦਿੱਤੀ ਜਾ ਰਹੀਆਂ ਔਰ ਨਿਸ਼ੁਲਕ ਸੇਵਾਵਾਂ ਦੇ ਇੱਥੇ ਕੈਂਪ ਲੱਗੇ ਹੋਏ ਆ ਜਿਹੜੇ ਕਿ ਬਹੁਤ ਸਾਰੀਆਂ ਸੇਵਾਵਾਂ ਇੱਥੇ ਦੇ ਰਹੇ ਆ। ਔਰ ਜਿਹੜੇ ਕਿ ਪੇਂਡੂ ਯੋਜਨਾ ਜਿਹੜੀਆਂ ਕਿ ਪੇਂਡੂਆਂ ਦੇ ਵਿਕਾਸ ਦੀਆਂ ਯੋਜਨਾ ਦੇ ਕੁਝ ਬਰੋਸ਼ਰ ਇੱਥੇ ਲੱਗੇ ਹੋਏ ਆ, ਕਿਉਂਕਿ ਤਕਰੀਬਨ ਪਿੰਡਾਂ ਦੀ ਬਹੁਤ ਸਾਰੀ ਸੰਗਤ ਇੱਥੇ ਵਣਜਾਰੇ ਸਮਾਜ ਦੇ, ਸਿਕਲੀਗਰ ਸਮਾਜ ਦੇ ਜਾਂ ਹੋਰ ਜਿਹੜੀਆਂ ਕਮਿਊਨਿਟੀ ਜਿਹੜੇ ਇੱਥੇ ਪਹੁੰਚ ਰਹੀ ਆ। ਸੋ ਅੱਜ ਸਰਕਾਰ ਵੱਲੋਂ ਇਹਨਾਂ ਸਾਰੀ ਕਮਿਊਨਿਟੀਜ਼ ਨੂੰ ਵੀ ਇੱਕ ਪਲੇਟਫਾਰਮ ਤੇ ਲੈ ਕੇ ਆਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਇਸੇ ਬਹਾਨੇ। ਔਰ ਆਓ ਅੱਗੇ ਤੁਸੀਂ ਦੇਖੋਗੇ ਕਿ ਸਾਰੇ ਤੁਸੀਂ ਦੇਖੋਗੇ ਕਿ ਬੜੇ ਵੱਡੇ ਇੰਤਜ਼ਾਮ ਜੋ ਕਿ ਇੱਥੇ ਕੀਤੇ ਹੋਏ ਆ। ਦਰਬਾਰ ਹਾਲ ਵੱਲ ਅਸੀਂ ਤੁਹਾਨੂੰ ਲੈ ਕੇ ਚੱਲਦੇ ਆ ਜੀ। ਇਹ ਸੱਜੇ ਪਾਸੇ ਤੁਸੀਂ ਦੇਖੋਗੇ ਕਿ ਇਹ ਸਿੰਧੀ ਪੰਚਾਇਤ, ਪੂਜਯ ਸਿੰਧੀ ਪੰਚਾਇਤ ਨਾਂਦੇੜ, ਇਹ ਸਿੰਧੀ ਪੰਚਾਇਤ ਵੱਲੋਂ ਇੱਥੇ ਵੱਡੇ ਸਟਾਲ ਜੋ ਹੈ ਉਹ ਲੰਗਰਾਂ ਦੇ ਉਹ ਲਗਾਏ ਗਏ ਆ। ਇਹ ਤੁਸੀਂ ਦੇਖੋਗੇ ਕਿ ਸਿੰਧੀ ਪੰਚਾਇਤ ਵੱਲੋਂ ਜੋ ਸਟਾਲ ਲਗਾਏ ਗਏ ਆ। ਹੋਰ ਅੱਗੇ ਵੇਸਟ ਮੈਨੇਜਮੈਂਟ ਦਾ ਪੂਰਾ ਇੱਥੇ ਕਾਰਜ ਜਿਹੜੇ ਆ ਉਹ ਕੀਤੇ ਜਾ ਰਹੇ ਆ। ਤੁਸੀਂ ਸਾਹਮਣੇ ਦੇਖੋਗੇ ਕਿ ਪ੍ਰਸ਼ਾਸਨ ਦੀਆਂ ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜੋ ਗੱਡੀਆਂ ਨੇ ਉਹ ਇੱਥੇ ਲੱਗੀਆਂ ਹੋਈਆਂ, ਜਿਹੜਾ ਵੀ ਕਿਉਂਕਿ ਲੰਗਰ ਦਾ ਜਿਹੜਾ ਵੀ ਜੋ ਵੀ ਡਿਸਪੋਜ਼ਲਸ ਜੋ ਵੇਸਟੇਜ ਹੈਗੀ ਆ ਉਸ ਨੂੰ ਮੈਨੇਜ ਕੀਤਾ ਜਾ ਰਿਹਾ। ਇੱਧਰ ਟੀਮਾਂ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਇੱਥੇ ਕੰਮ ਕਰ ਰਹੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਅੱਗੇ। ਔਰ ਇੱਥੋਂ ਦੀ ਤੁਸੀਂ ਦੇਖੋਗੇ ਕਿ ਬੜੀ ਵੱਡੀ ਇਹ ਜੋ ਥਾਂ ਹੈ ਔਰ ਇੱਥੇ ਸਟਾਲ ਜੋ ਲੱਗੇ ਹੋਏ ਆ, ਸਾਹਮਣੇ ਕੁਝ ਗੇਟ ਬਣਾਏ ਗਏ ਹੋਏ ਆ, ਉਹਨਾਂ ਦੇ ਜੋ ਨਾਮ ਰੱਖੇ ਗਏ ਆ ਅਸੀਂ ਉਹ ਤੁਹਾਨੂੰ ਦੱਸ ਦਈਏ। ਸੈਂਟਰ 'ਚ ਹੈਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਗੇਟ, ਉਸ ਤੋਂ ਬਾਅਦ ਖੱਬੇ ਪਾਸੇ ਹੈਗਾ ਭਾਈ ਸਤੀਦਾਸ ਜੀ ਗੇਟ, ਸਾਹਮਣੇ ਹੈਗਾ ਸੰਤ ਭਗਤ ਨਾਮਦੇਵ ਜੀ ਗੇਟ। ਸੋ ਗੁਰੂ ਨਾਨਕ ਸਾਹਿਬ ਦੇ ਗੁਰੂਆਂ ਦੇ ਨਾਮ ਤੇ, ਭਗਤਾਂ ਦੇ ਨਾਮ ਤੇ ਇਹ ਵੱਖ-ਵੱਖ ਗੇਟ ਜੋ ਹੈ ਇੱਥੇ ਬਣਾਏ ਗਏ ਆ। ਆਸੇ-ਪਾਸੇ ਤੁਸੀਂ ਦੇਖੋਗੇ, ਆਓ ਤੁਹਾਨੂੰ ਅੱਗੇ ਇਹਦੇ ਨਾਲ ਜੋੜਦੇ ਹਾਂ ਜੀ। ਸੋ ਇੱਕ ਵੱਡੀ ਸਕਰੀਨ ਵੀ ਇੱਥੇ ਲਗਾਈ ਗਈ ਹੈ ਜਿੱਥੇ ਜੋ ਕਿ ਸਾਰੀ ਜਿਹੜੀ ਸੰਗਤ ਜਿਹੜੀ ਬਾਹਰ ਹੈਗੀ ਆ ਉਹ ਇਸ ਦੇ ਨਾਲ ਜੁੜ ਸਕਦੀ ਹੈ। ਹੁਣ ਆਪਾਂ ਐਂਟਰੀ ਜਿੱਥੇ ਕਰ ਰਹੇ ਹਾਂ, ਆਪਾਂ ਹੁਣ ਐਂਟਰੀ ਕਰਾਂਗੇ ਸੰਗਤ ਜੀ ਸੰਤ ਭਗਤ ਨਾਮਦੇਵ ਜੀ ਗੇਟ, ਅੱਗੇ ਗੁਰੂ ਨਾਨਕ ਦੇਵ ਜੀ ਗੇਟ, ਸੰਤ ਭਾਈ ਸਤੀਦਾਸ ਜੀ ਗੇਟ ਵੀ ਇੱਥੇ ਹੈਗੇ ਆ। ਐਂਟਰੀ ਦੇ ਟਾਈਮ ਤੇ ਇੱਥੇ ਬੈਰੀਕੇਸ਼ਨ ਵੀ ਲਗਾਈ ਗਈ ਹੈ, ਬੈਰੀਕੇਸ਼ਨਸ ਕੀਤੇ ਗਏ ਆ। ਔਰ ਉਸ ਤੋਂ ਇਲਾਵਾ ਇਹ ਤੁਸੀਂ ਦੇਖੋਗੇ ਕਿ ਇਹ ਪੂਰੀ ਇੱਥੇ ਜੋ ਚੈਕਿੰਗ, ਫਰਿਸਕਿੰਗ, ਜੋ ਕਿ ਇਹ ਸਾਰੀ ਮੈਟਲ ਡਿਟੈਕਟਰ ਜੋ ਲਗਾਈਆਂ ਗਈਆਂ ਮਸ਼ੀਨਾਂ ਤੇ ਨਾਲ ਹੀ ਸੀਸੀਟੀਵੀ ਵੀ, ਕੋਈ ਵੀ ਜੋ ਐਂਟਰੀ ਕਰ ਰਿਹਾ ਸੀਸੀਟੀਵੀ ਦੇ ਵਿੱਚ ਸਿਕਿਉਰਿਟੀ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈਗਾ। ਇੱਥੇ ਤੁਸੀਂ ਦੇਖੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਧਿਆਨ ਦਿੱਤਾ ਜਾ ਰਿਹਾ, ਸੀਨੀਅਰ ਅਫਸਰ ਉਹਨਾਂ ਦੇ ਇੱਥੇ ਮੌਜੂਦ ਆ। क्या कहना चाहेंगे सर, 350 साल शताब्दी समागम को लेके पुलिस प्रशासन की तरफ से किस तरीके की तैयारियां हैं?
हाँ, बहुत दिनों से बहुत बड़ी तैयारी है। सब प्रोटेक्शन हम चेकिंग कर रहे हैं यहाँ पे, सब पर्स, बैगेज, लगेज उनका, उसके सिवा कोई अंदर नहीं जाएगा है। इतनी भीड़ है कि ये जूता घर भी फुल हो गया है। हाँ, इसलिए उसको दूसरी तरफ से हम जाने को बोल रहे हैं।
ओके, तो ये मेटल डिटेक्टर और सीसीटीवी वगैरह भी सब ਕੀਤੇ ਗਏ हैं?
यस। चालू है, काम चालू है उसका।
ठीक है सर, बहुत बहुत धन्यवाद आप महाराष्ट्र प्रशासन का भी, इतनी बड़ी व्यवस्था, इतने लोगों को जो मैनेज कर रहे हैं। Thank you sir. ਸੋ ਦੇਖ ਸਕਦੇ ਹੋ ਇਹ ਬੈਗੇਜ ਵਗੈਰਾ, ਇੱਥੇ ਬੈਗੇਜ ਮਸ਼ੀਨਸ ਵਗੈਰਾ ਵੀ ਜੋ ਇੱਥੇ ਸਭ ਲਗਾਈਆਂ ਗਈਆਂ। ਸੋ ਜੋ ਵੀ ਇੱਥੇ ਐਂਟਰੀ ਕਰ ਰਿਹਾ ਉੱਥੇ ਉਹਨਾਂ ਦਾ ਬੈਗੇਜ ਜੋ ਹੈ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਐਂਟਰੀ ਦੇ ਵਿੱਚ ਇੱਥੇ ਸਕੈਨ ਕੀਤਾ ਜਾ ਰਿਹਾ। ਪਾਣੀ ਵਾਸਤੇ ਤੁਸੀਂ ਦੇਖੋਗੇ ਕਿ ਇੱਥੇ ਲੰਗਰ ਹਾਲ ਵੀ ਜੋ ਜਿੱਥੇ ਹੈਗੇ ਬਣੇ ਹੋਏ ਆ, ਨਾਲ ਹੀ ਇੱਥੇ ਜੋੜੇ ਘਰ ਵੀ ਹੈ। ਤੇ ਇੱਧਰ ਤੁਸੀਂ ਦੇਖੋਗੇ ਕਿ ਇੱਧਰ ਤੁਹਾਡੇ ਸਾਹਮਣੇ ਇਹ ਹੱਥ ਧੋਣ ਵਾਸਤੇ ਜਿੱਥੇ ਕੁਝ ਜਿਹੜੇ ਜੋੜੇ ਲਾ ਰਹੇ ਆ ਔਰ ਤੁਹਾਨੂੰ ਦੱਸਿਆ ਜਾ ਰਿਹਾ ਕਿ ਜੋੜਾ ਘਰ ਵੀ ਫੁੱਲ ਹੋ ਚੁੱਕਾ, ਕੁਝ ਸੰਗਤਾਂ ਇੱਥੇ ਜੋੜੇ ਉਤਾਰ ਰਹੀਆਂ ਔਰ ਇਹ ਹੱਥ ਧੋਣ ਵਾਸਤੇ ਇੱਥੇ ਜੋ ਟੂਟੀਆਂ, ਪਾਣੀ ਦਾ ਪ੍ਰਬੰਧ ਜੋ ਹੈ ਉਹ ਕੀਤਾ ਗਿਆ। ਵੱਖ-ਵੱਖ ਪਾਣੀ ਦੇ ਵੱਡੇ ਲੰਗਰ ਜੋ ਕਿ ਬੋਤਲਾਂ ਦੇ ਜੋ ਇੱਥੇ ਤੁਸੀਂ ਦੇਖ ਸਕਦੇ ਹੋ ਇੱਥੇ ਲਗਾਏ ਗਏ ਆ।
ਜੋੜੇ ਘਰ ਵੱਲ ਨੂੰ ਵੀ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ। ਜੋੜੇ ਘਰ ਹੈ, ਵੱਖ-ਵੱਖ ਜੋੜੇ ਘਰ ਬਣਾਏ ਗਏ, ਜਿਸ ਤਰੀਕੇ ਕਿ ਇਹ ਜੋੜਾ ਘਰ ਡੀ ਹੈ, ਜੋੜਾ ਘਰ ਏ ਵੀ ਹੋਏਗਾ, ਬੀ ਵੀ ਹੋਏਗਾ, ਸੀ ਵੀ ਹੋਏਗਾ, ਜਿੱਥੇ ਵੱਡੀ ਤਾਦਾਦ ਦੇ ਵਿੱਚ ਜੋ ਕਿ ਸੰਗਤਾਂ ਇੱਥੇ ਜੋ ਪਹੁੰਚ ਰਹੀਆਂ, ਉਹ ਆਪਣੇ ਜੋੜੇ ਲਾ ਕੇ ਇੱਥੇ ਪੂਰਾ ਇੱਥੇ ਲੋਕਾਂ ਤੁਸੀਂ ਦੇਖੋਗੇ ਕਿ ਇੱਥੇ ਜੋੜੇ ਉਹਨਾਂ ਦੇ ਲਿੱਤੇ ਜਾ ਰਹੇ ਆ। ਇਹ ਤੁਹਾਡੇ ਸਾਹਮਣੇ ਆ ਜੋ ਜੋੜੇ ਉਹਨਾਂ ਦੇ ਲਿੱਤੇ ਜਾ ਰਹੇ ਆ ਔਰ ਜੋੜੇ ਲੈ ਕੇ ਫਿਰ ਸਾਰਾ ਪਿੱਛੇ ਜੋ ਮੈਨੇਜਮੈਂਟ ਕਰਕੇ ਜੋ ਰੈਕਸ ਉਹ ਬਣਾਏ ਗਏ ਆ, ਉੱਥੇ ਇਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ। ਸੋ ਲਗਾਤਾਰ ਤੁਸੀਂ ਦੇਖੋਗੇ ਇਹ ਤਸਵੀਰਾਂ ਤੁਹਾਡੇ ਤੱਕ ਜੋੜੇ ਘਰ ਦੀਆਂ, ਜਿੱਥੇ ਲੋਕ ਆ ਕੇ ਆਪਣੇ ਜੋੜੇ ਜਮ੍ਹਾਂ ਕਰਾ ਕੇ ਅੱਗੇ ਸਮਾਗਮ ਵੱਲ ਜਾ ਰਹੇ ਆ ਜੀ। ਜੋ ਹੈ ਜਿੱਥੇ ਜਮ੍ਹਾਂ ਕੀਤੇ ਜਾ ਰਹੇ, ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ ਵੀ ਇੱਥੇ ਲੱਗੇ ਹੋਏ ਆ, ਨਾਲ ਸੇਵਾ ਕਰ ਰਹੇ ਆ। कहाँ से आए आप?
हम लोग नांदेड़ से ही है।
नांदेड़ से ही?
हाँ।
नांदेड़ से ही।
नांदेड़ से ही है।
हम सिंधी समाज नांदेड़ से ही है।
ਠੀਕ ਹੈ, ਸੋ ਦੇਖ ਸਕਦੇ ਹੋ ਜੋ ਕਿ ਸਿੰਧੀ ਕਮਿਊਨਿਟੀ ਜਿਹੜੀ ਨਾਂਦੇੜ ਦੀ ਹੈ, ਉਹ ਵੀ ਜੋ ਕਿ ਇੱਥੇ ਸੇਵਾਵਾਂ ਕਰ ਰਹੀ ਹੈ। ਆਓ ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ ਜੀ। ये हमारा ही है ना, एक बार देख लेंगे। श्योर ਜੀ ਕੀ ਫਤਿਹ। ਇੱਕ ਮਿੰਟ, ਦੁਬਾਰਾ, ਇੱਕ ਵਾਰ ਦੁਬਾਰਾ।
ਬੋਲੇ
ਸੋ ਇਹ ਵੱਡੇ ਮੈਡੀਕਲ ਕੈਂਪ ਤੇ ਫ੍ਰੀ ਮੈਡੀਕਲ ਕੈਂਪ ਤੇ ਦਵਾਈਆਂ ਦੇ ਡਿਸਟ੍ਰੀਬਿਊਸ਼ਨ ਦੇ ਕੈਂਪ ਵੀ ਇੱਥੇ ਲਗਾਏ ਗਏ ਆ ਤੇ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸੈਂਕੜੋਂ ਲੋਕ ਹੀ ਲਾਈਨ ਦੇ ਵਿੱਚ ਲੱਗ ਕੇ ਦਵਾਈਆਂ ਵੀ ਲੈ ਰਹੇ ਆ। ਔਰ ਇਹ ਤੁਸੀਂ ਦੇਖੋਗੇ ਬਹੁਤ ਵੱਡਾ ਗਰਾਊਂਡ ਆ, ਇਹ ਬਹੁਤ ਵੱਡਾ ਗਰਾਊਂਡ ਆ। ਮਤਲਬ ਤੁਸੀਂ ਇੱਧਰੋਂ ਜੇ ਦੇਖਦੇ ਹੋ ਤਾਂ ਹਜੇ ਦਰਬਾਰ ਹਾਲ, ਉਹ ਸਾਹਮਣੇ ਦਰਬਾਰ ਹਾਲ ਦੀ ਐਂਟਰੀ ਹੈਗੀ, ਉਹ ਸ਼ੁਰੂ ਹੋ ਜਾਂਦੀ ਹੈ। ਵੱਖਰੇ ਵੱਖਰੇ ਇੱਥੇ ਗੇਟ ਹੈ, ਵੱਖਰੇ ਵੱਖਰੇ ਜੋੜਾ ਘਰ ਹੈ। ਜੋੜੇ ਲਾ ਕੇ ਸੰਗਤ ਜਦੋਂ ਐਂਟਰੀ ਕਰ ਰਹੀ ਆ ਤੇ ਇੱਥੇ ਜੋ ਕਿ ਥੱਲੇ ਤੁਸੀਂ ਦੇਖੋਗੇ ਜ਼ਮੀਨ ਤੇ, ਕਿਉਂਕਿ ਜ਼ਮੀਨ ਤੇ ਪੈਰ ਜਿਹੜੇ ਹੈ ਲੋਕਾਂ ਦੇ, ਕਿਉਂਕਿ ਜੋੜੇ ਲਾ ਕੇ ਆ ਰਹੇ ਤੇ ਪੈਰ ਦੇ ਉਹਨਾਂ ਕੋਈ ਕੰਕੜ ਪੱਥਰ ਨਾ ਚੁੱਭੇ, ਹਰੇਤ ਕਲਰ ਦੇ ਜੋ ਇੱਥੇ ਜੋ ਕਿ ਟਾਟ ਜਿਹੜੇ ਆ ਉਹ ਵਿਛਾਏ ਗਏ ਹੈਗੇ ਆ। ਔਰ ਅੱਗੇ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ, ਤੁਸੀਂ ਇਹ ਦੇਖੋਗੇ ਕਿ ਇੱਥੇ ਬਹੁਤ ਸਾਰੇ ਜੋ ਕਿ ਇੰਤਜ਼ਾਮ ਜਿਹੜੇ ਆ ਸੁਰੱਖਿਆ ਦੇ ਜਿੱਥੇ ਪ੍ਰਬੰਧ ਕੀਤੇ ਗਏ ਆ, ਕਿਉਂਕਿ ਇਹ ਬਾਹਰੀ ਇਲਾਕਾ ਹੈ ਤੇ ਇੱਥੇ ਕੁਝ ਸੰਗਤ ਜੇ ਛਾਂ ਦੇ ਵਿੱਚ, ਕਿਉਂਕਿ ਥੋੜ੍ਹਾ ਜਿਹਾ ਮੌਸਮ ਇੱਥੇ ਗਰਮ ਹੈ, ਸੋ ਬਹੁਤ ਜ਼ਿਆਦਾ ਗਰਮ ਨਹੀਂ ਬਹੁਤ, ਪਰ ਠੰਡ ਵੀ ਨਹੀਂ ਆ। ਤਕਰੀਬਨ ਮੈਕਸਿਮਮ 30 ਡਿਗਰੀ ਟੈਂਪਰੇਚਰ ਔਰ ਮਿਨੀਮਮ 16 ਡਿਗਰੀ। ਸੋ ਇੱਥੇ ਜਿਹੜੇ ਸੰਗਤ ਜੇ ਧੁੱਪ ਲੱਗ ਕੇ ਜੇ ਇੱਥੇ ਬੈਠਣਾ ਚਾਹੁੰਦੀ ਹੈ ਤੇ ਛਾਂ ਦੇ ਵਿੱਚ ਬੈਠ ਸਕਦੀ ਹੈ, ਇੱਥੇ ਇਹੋ ਜਿਹੇ ਟੈਂਟ ਵਗੈਰਾ ਦੇ ਪ੍ਰਬੰਧ ਕੀਤੇ ਗਏ ਆ। ਉਸ ਤੋਂ ਬਾਅਦ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ।
ਸੋ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ। ਜਿਹੜੇ ਸਿਕਿਉਰਿਟੀ ਗਾਰਡ ਇੱਥੇ ਖੜੇ ਆ, ਜਿਹੜੇ ਕਿ ਰੋਕ ਰਹੇ ਆ ਸੰਗਤ ਨੂੰ, ਕਿਸ ਕਰਕੇ ਤੁਸੀਂ ਮੈਂ ਚਰਨ ਸਾਹਮਣੇ ਦੇਖੇ ਕਿ ਵੀ ਜੇ ਕੋਈ ਬਿਨਾਂ ਸਿਰ ਢੱਕੇ ਆ ਰਿਹਾ ਤੇ ਉਹਨਾਂ ਨੂੰ ਰੋਕ ਕੇ ਸਿਕਿਉਰਿਟੀ ਗਾਰਡ ਵੱਲੋਂ ਸੀਟੀ ਵਜਾਇਆ ਕੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਭਾਈ ਸਿਰ ਢੱਕ ਕੇ ਜਾਓ। ਫਿਰ ਸਾਰੇ ਜਣੇ ਇੱਥੇ ਸਿਰ ਢੱਕ ਕੇ ਔਰ ਇਸ ਗੱਲ ਦਾ ਧਿਆਨ ਰੱਖਿਆ ਜਾ ਰਿਹਾ। ਆਪ ਇਸੀਲਿਏ ਦੇ या यही याद दिला रहे सबको कि सिर ढक के जाना।
हाँ जी हाँ।
इसीलिए। ठीक है, आपको बोला गया कि ऐसा करना?
जी हाँ। हाँ जी, बोला गया है।
ठीक है।
जूता और सर ढक के अंदर आने का।
अच्छा, जूता नहीं होना चाहिए।
जूता अंदर नहीं होना चाहिए और सर ढक के आना चाहिए।
ਠੀਕ ਹੈ ਸੋ ਠੀਕ ਹੈ ਜੀ, ਆਪਣੇ ਵੱਲੋਂ ਇਹਨਾਂ ਦੇ ਵੱਲੋਂ ਡਿਊਟੀ ਨਿਭਾਈ ਜਾ ਰਹੀ ਆ।
ਜੀ।
ਸੋ ਅੱਗੇ ਤੁਸੀਂ ਦੇਖੋਗੇ ਕਿ ਇੱਥੇ ਇੱਕ ਸੈਂਟਰ ਦੇ ਵਿੱਚ ਬਹੁਤ ਵੱਡਾ ਖੰਡਾ ਜੋ ਕਿ ਰੋਟੇਸ਼ਨ ਦੇ ਵਿੱਚ ਹੈਗਾ, ਰੋਟੇਸ਼ਨ ਦੇ ਵਿੱਚ ਹੈਗਾ। ਇਹ ਤੁਸੀਂ ਦੇਖੋਗੇ ਇਹ ਬਹੁਤ ਵੱਡਾ ਖੰਡਾ ਲਗਾਤਾਰ ਜੋ ਕਿ 360 ਡਿਗਰੀ ਤੇ ਘੁੰਮਦਾ ਪਿਆ, ਉਹ ਇੱਥੇ ਸੈਂਟਰ ਦੇ ਵਿੱਚ ਅਟਰੈਕਸ਼ਨ ਪੁਆਇੰਟ ਦੇ ਤੌਰ ਤੇ ਲਗਾਇਆ ਗਿਆ। ਔਰ ਇਹ ਤੁਸੀਂ ਦੇਖੋਗੇ ਕਿ ਮਾਰਕੰਡੇ ਨਾਮ ਤੋਂ ਨਾਂਦੇੜ ਦਾ ਇੱਕ ਗਰੁੱਪ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਮਾਰਕੰਡੇ ਨਾਮ ਦਾ ਜੋ ਇੱਕ ਨਾਂਦੇੜ ਦਾ ਗਰੁੱਪ ਹੈ, ਉਹਨਾਂ ਵੱਲੋਂ ਇੱਥੇ ਇੱਕ ਵੱਡੇ ਵੱਡੇ ਢੋਲ, ਤਾਸ਼ੇ, ਨਗਾਰੇ, ਉਹਦੇ ਨਾਲ ਇੱਥੇ ਜੋ ਕਿ ਆਪਣੇ ਵੱਲੋਂ ਇੱਕ ਸਿਰਜਣਾ ਕੀਤਾ ਜਾ ਰਿਹਾ। ਸੋ ਲਗਾਤਾਰ ਜਿੱਥੇ ਦਿਖਾ ਰਿਹਾ ਕਿ ਢੋਲ, ਨਗਾੜੇ, ਤਾਸ਼ੇ ਦੇ ਨਾਲ ਜੋ ਕਿ ਇੱਥੇ ਇਹਨਾਂ ਵੱਲੋਂ ਆਪਣੀ ਜੋ ਕਲਾ ਦਾ ਜੋ ਇੱਕ ਪ੍ਰਦਰਸ਼ਨ ਜੋ ਹੈ ਦਿਖਾਇਆ ਜਾ ਰਿਹਾ। ਸੋ ਆਓ ਤੁਹਾਨੂੰ ਜਿੱਥੇ ਇਸ ਦੇ ਨਾਲ ਅਸੀਂ ਜੋੜ ਰਹੇ ਸੀਗੇ, ਅੱਗੇ ਹੁਣ ਸੈਂਟਰ ਦੇ ਵਿੱਚ ਜਿੱਥੇ ਕਿ ਆਪਾਂ ਦੇਖ ਰਹੇ ਹਾਂ ਕਿ ਇਹ ਖੰਡਾ ਵੱਡਾ ਜੋ ਖੰਡੇ ਦਾ ਜੋ 360 ਡਿਗਰੀ ਰੋਟੇਸ਼ਨਲ ਜੋ ਆਈਕਨ ਹੈ, ਇਹਨੂੰ ਕ੍ਰਾਸ ਕਰਦੇ ਹਾਂ। ਉਸ ਤੋਂ ਬਾਅਦ ਅੱਗੇ ਹੁਣ ਅੱਗੇ ਕਾਫੀ ਚੱਲਣ ਤੋਂ ਬਾਅਦ ਤੁਹਾਨੂੰ ਦੱਸ ਦਈਏ ਬਹੁਤ ਵੱਡਾ ਗਰਾਊਂਡ ਹੈ ਔਰ ਕਾਫੀ ਚੱਲਣ ਤੋਂ ਬਾਅਦ ਫਾਈਨਲੀ ਉਹ ਜਗ੍ਹਾ ਆ ਜਾਂਦੀ ਹੈ ਜਿੱਥੋਂ ਕਿ ਦਰਬਾਰ ਹਾਲ ਦਾ ਜੋ ਐਂਟਰੀ ਜਿਹੜੀ ਹੈ ਉਹ ਇੱਧਰ ਹੋਣੀ ਹੈ। ਆਓ, ਇੱਥੇ ਕੁਝ ਸੰਗਤਾਂ ਹੈਗੀਆਂ, ਆਓ ਜੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਕਿੱਥੋਂ ਆਏ ਹੋ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। हाँ जी, यहाँ तो हजूर साहब से जी।
ਹਜੂਰ ਸਾਹਿਬ ਦੇ। ਤੁਸੀਂ ਕਿੱਥੋਂ ਆਏ ਹੋ ਜੀ?
ਹਜੂਰ ਸਾਹਿਬ ਤੋਂ ਹੀ ਹੈਗੇ।
ਕੀ ਕਹਿਣਾ ਚਾਹੋਗੇ, ਪ੍ਰੋਗਰਾਮ ਹੋ ਰਿਹਾ ਹੈ, ਕਿੱਦਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ, ਇੱਕਦਮ ਪਹਿਲੀ ਵਾਰ ਇਤਨਾ ਤਗੜਾ ਪ੍ਰੋਗਰਾਮ ਹੋਇਆ, ਵਧੀਆ ਹੋਇਆ ਇੱਕਦਮ।
ਸੋ ਇੱਦਾਂ ਦੇ ਪ੍ਰੋਗਰਾਮ ਬੰਬੇ, ਪਟਨਾ, ਦਿੱਲੀ ਦੇ ਵਿੱਚ ਹੋਏ ਆ, ਪਹਿਲੀ ਵਾਰੀ ਨਾਂਦੇੜ ਦੀ ਧਰਤੀ ਤੇ ਹੋਇਆ।
हाँ जी, नांदेड़ में तो पहली बार हुआ। मुंबई में भी अच्छा होने वाला इसके बाद कार्यक्रम है हिंद दी चादर का।
ਹਾਂਜੀ ਹਾਂਜੀ।
बहुत बढ़िया कार्यक्रम हो रहा है अभी।
पहली बार हो रहा है, ये पहली बार है, बहुत ही अच्छा प्रोग्राम है। महाराज के आशीर्वाद से बहुत कुछ अच्छा प्रोग्राम हो रहा है।
ਠੀਕ ਹੈ ਜੀ।
हाँ जी।
ਜੋ ਦੇਖ ਸਕਦੇ ਹੋ ਸੰਗਤਾਂ ਜੋ ਕਿ ਨਾਂਦੇੜ ਦੀ ਹੈ, ਉਹ ਵੀ ਇਸ ਗੱਲ ਤੋਂ ਬਹੁਤ ਖੁਸ਼ ਹੈ ਕਿ ਨਾਂਦੇੜ ਦੀ ਧਰਤੀ ਤੇ ਇੱਕ ਵੱਡੇ ਪੱਧਰ ਦਾ ਇਤਿਹਾਸਿਕ ਪ੍ਰੋਗਰਾਮ ਜੋ ਹੈ ਉਹ ਕੀਤਾ ਜਾ ਰਿਹਾ ਹੈਗਾ। ਔਰ ਉਸ ਪਾਸੇ ਸੱਜੇ ਪਾਸੇ ਮੈਂ ਚਾਹਾਂਗਾ ਕੈਮਰਾਮੈਨ ਜ਼ੂਮ ਕਰਕੇ ਦਿਖਾਵੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲੰਗਰ ਸੇਵਾ, ਜੇ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਲੰਗਰ ਹਾਲ ਦਾ ਇੱਥੇ ਜੋ ਨਾਂ ਰੱਖਿਆ ਗਿਆ। ਔਰ ਉਸ ਤੋਂ ਬਾਅਦ ਉਹ ਤੁਸੀਂ ਇੱਥੇ ਦੇਖੋਗੇ ਹੁਣ ਐਂਟਰੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਰਬਾਰ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਤੇ ਦਰਬਾਰ ਹਾਲ ਦਾ ਨਾਮ ਰੱਖਿਆ ਗਿਆ। ਔਰ ਇਸ ਤਰ੍ਹਾਂ ਪ੍ਰਤੀਤ ਹੁੰਦਾ ਮੰਨੋ ਕਿ ਵਾਕਈ ਕੋਈ ਆਪਾਂ ਕਿਸੇ ਗੁਰੂ ਦਰਬਾਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਰਹੇ ਹਾਂ। ਜੋ ਇਸ ਦੀ ਜੋ ਐਂਟਰੈਂਸ ਗੇਟ ਹੈ, ਇੰਨੀ ਬਰੀਕੀ ਦੇ ਨਾਲ ਇਸ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਬਣਾਇਆ ਗਿਆ ਹੈ, ਇੱਕ ਜਿਵੇਂ ਕਿ ਫਿਲਮਾਂ ਦੇ ਸੈੱਟ ਹੁੰਦੇ ਆ। ਔਰ ਕਿਹਾ ਜਾ ਰਿਹਾ ਕਿ ਰਾਤ ਦੇ ਸਮੇਂ, ਸ਼ਾਮ ਦੇ ਸਮੇਂ ਜਿਸ ਤਰੀਕੇ ਦੀ ਇੱਥੇ ਲਾਈਟਾਂ ਲਗਾਈਆਂ ਗਈਆਂ, ਉਹ ਲਾਈਟਾਂ ਜਦੋਂ ਸ਼ਾਮੀ ਜਲਣਗੀਆਂ, ਇਹ ਤੁਸੀਂ ਇਹ ਦੇਖੋਗੇ ਕਿ ਇਹ ਜਿਹੜੀਆਂ ਲਾਈਟਾਂ ਇੱਥੇ ਲਗਾਈਆਂ ਗਈਆਂ, ਇਹ ਜਦੋਂ ਸ਼ਾਮੀ ਜਲਣਗੀਆਂ ਤਾਂ ਇਸ ਦੀਆਂ ਜੋ ਦਿੱਖ ਜਿਹੜੀ ਹੈ ਕੁਝ ਹੋਰ ਹੀ ਹੋਏਗੀ। ਬੜੇ ਸੁੰਦਰ ਹੈ, ਫਿਲਮਾਂ ਦੇ ਸੈੱਟ ਵਾਂਗੂ ਤੁਸੀਂ ਦੇਖੋਗੇ ਕਿ ਕਿਉਂਕਿ ਬੰਬੇ ਤੋਂ ਇਹ ਸਾਰੀ ਚੀਜ਼ਾਂ ਹੋਈਆਂ। ਬੰਬੇ ਤੋਂ ਮਹਾਰਾਸ਼ਟਰ ਸਰਕਾਰ ਨੇ ਇਹ ਫੈਸਲਾ ਲਿਆ ਸੀਗਾ ਕਿ ਵੱਡੇ ਪ੍ਰੋਗਰਾਮ ਹੋਣਗੇ। ਔਰ ਫਿਰ ਬੰਬੇ ਵਾਲੇ ਜਦੋਂ ਇੱਧਰ ਆ ਕੇ ਜਦੋਂ ਬਣਾ ਰਹੇ ਤਾਂ ਬਹੁਤ ਸੋਹਣਾ ਬਣਾਇਆ। ਲਾਲ ਕਿਲ੍ਹਾ ਵੀ ਬਹੁਤ ਅੱਛਾ ਬਣਿਆ ਸੀਗਾ, ਇੱਧਰ ਵੀ ਇੱਕ ਅਲੱਗ ਹੀ ਛਟਾ ਜੋ ਹੈ ਉਹ ਦੇਖਣ ਨੂੰ ਮਿਲਦੀ ਹੈ। ਹੁਣ ਆਪਾਂ ਦਰਬਾਰ ਹਾਲ ਦੇ ਵਿੱਚ ਐਂਟਰੀ ਕਰਨ ਲੱਗੇ ਹਾਂ ਸੰਗਤ ਜੀ। ਦਰਬਾਰ ਹਾਲ ਦੇ ਵਿੱਚ ਅਸੀਂ ਹੁਣ ਐਂਟਰੀ ਕਰਾਂਗੇ, ਜਿੱਥੇ ਕਿ ਤੁਸੀਂ ਦੇਖੋਗੇ ਕਿ ਬੜਾ ਇੱਕ ਵਧੀਆ ਮਨਮੋਹਕ ਜੋ ਦ੍ਰਿਸ਼ ਹੈ ਉਹ ਇੱਥੇ ਦੇਖਣ ਨੂੰ ਮਿਲੇਗਾ। ਲਗਾਤਾਰ ਹੁਣ ਆਪਾਂ ਐਂਟਰੀ ਕਰ ਰਹੇ ਹਾਂ ਦਰਬਾਰ ਹਾਲ ਦੇ ਵਿੱਚ ਸੰਗਤ ਜੀ। ਔਰ ਇਸ ਸਮੇਂ ਸਟੇਜ ਤੇ ਸੰਤ ਬਾਬਾ ਕੁਲਵੰਤ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਸਾਰੇ ਇੱਥੇ ਬੈਠੇ ਹੋਏ ਆ। ਸੋ ਇਹ ਦੇਖ ਸਕਦੇ ਹੁਣ ਆਪਾਂ ਫਾਈਨਲੀ ਦਰਬਾਰ ਹਾਲ ਦੇ ਵਿੱਚ ਪਹੁੰਚ ਗਏ ਹਾਂ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਦਰਬਾਰ ਸਜਿਆ ਹੋਇਆ। ਤੁਹਾਡੇ ਸਾਹਮਣੇ ਇਹ ਤਸਵੀਰਾਂ ਅਸੀਂ ਪਹੁੰਚਾਵਾਂਗੇ ਲਗਾਤਾਰ। ਤੁਸੀਂ ਦੇਖੋਗੇ ਕਿ ਇਹ ਪਿਲਰਲੈਸ, ਤੁਸੀਂ ਦੇਖੋਗੇ ਇਹ ਬਹੁਤ ਚੌੜਾ ਔਰ ਵੱਡਾ ਪੰਡਾਲ ਜੋ ਕਿ ਪਿਲਰਲੈਸ ਹੈ।
ਇੱਥੇ ਵੱਡਾ ਪਿਲਰਲੈਸ ਪੰਡਾਲ ਇੱਧਰ ਬਣਾਇਆ ਗਿਆ ਹੈਗਾ ਔਰ ਉਸ ਦੀ ਤਸਵੀਰਾਂ ਦੇ ਨਾਲ ਅਸੀਂ ਤੁਹਾਨੂੰ ਜੋੜਾਂਗੇ। ਹਰ ਥਾਂ ਤੇ ਰਾਹ ਦੇ ਵਿੱਚ ਸੇਵਾਦਾਰ ਖੜੇ ਹੋਏ ਆ, ਜਿਹੜੇ ਕਿ ਵਲੰਟੀਅਰ ਨੇ। ਇਹ ਸਾਰੇ ਵਲੰਟੀਅਰਸ ਜੋ ਕਿ ਹੈ ਇੱਧਰ ਇਸ ਗੱਲ ਦਾ ਧਿਆਨ ਰੱਖ ਰਹੇ ਆ ਕਿ ਸਾਰੇ ਲਾਈਨ ਮੈਨੇਜਮੈਂਟ। आप वॉलंटियर हैं, आप सब वॉलंटियर में हैं, आप सेवा कर रहे हैं?
हाँ, सेवा करने को।
ठीक है जी। यहाँ पर जो लाइन वगैरह लग जाए मैनेजमेंट के लिए।
अच्छा, ठीक है।
ਹਾਂਜੀ, ਸੋ ਦੇਖ ਸਕਦੇ ਹੋ ਕਿ ਸਾਰੇ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਸੈਂਟਰ ਦੇ ਵਿੱਚ ਵੀ ਕੁਝ ਲੋਕ ਖੜੇ ਜਿਹੜੇ ਕਿ ਲਾਈਨ ਵਿਵਸਥਾ ਕਰਾ ਰਹੇ ਆ। क्या नाम है सर आपका?
मेरा नाम एडवोकेट अनिल जगताप।
आप कहाँ से हैं जी?
हम नांदेड़ साहब से हैं।
अच्छा, सो आप सारा ये मैनेज करा रहे हैं, सारी सेवा कर रहे
हाँ जी, सेवा कर रहे हैं गुरु जी की। गुरु हमें देता है, हम गुरु की सेवा करते हैं। जितना सेवा करेंगे, गुरु हमको उतना देंगे।
क्या बात है। ਸੋ ਦੇਖ ਸਕਦੇ ਹੋ ਕਿ ਇਹ ਕਿਸ ਤਰੀਕੇ ਇਹਨਾਂ ਵੱਲੋਂ ਲਾਈਨ ਜੋ ਕਿ ਮੈਨੇਜ ਜੋ ਕਰਵਾਈ ਜਾ ਰਹੀ ਹੈ। ਸੋ ਸਾਰੇ ਸੰਗਤਾਂ ਨੂੰ ਡਾਇਰੈਕਟ ਕੀਤਾ ਜਾ ਰਿਹਾ ਕਿ ਵੀ ਤੁਸੀਂ ਕਿਸ ਤਰ੍ਹਾਂ ਜਾਣਾ, ਕਿਉਂਕਿ ਇਹ ਮੈਨੇਜਮੈਂਟ ਬੜੀ ਜ਼ਰੂਰੀ ਹੈ। ਜਦ ਤੱਕ ਇਹ ਵੱਖਰੇ ਵੱਖਰੇ ਜਿਸ ਤਰ੍ਹਾਂ ਲਾਈਨਾਂ ਇਹਨਾਂ ਵੱਲੋਂ ਡਿਸਟ੍ਰੀਬਿਊਸ਼ਨ, ਮੈਂ ਚਾਹਾਂਗਾ ਦਿਖਾ ਦਿੱਤਾ ਜਾਵੇ। ਲੇਡੀਜ਼ ਇਸ ਪਾਸੇ ਕੀਤੀ ਗਈ ਹੈ ਔਰ ਜੈਂਟਸ ਇਸ ਪਾਸੇ ਕੀਤੀ ਗਈ, ਕਿਉਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦੇ ਆਉਣ ਦਾ ਅਨੁਮਾਨ ਹੈ ਔਰ ਸੰਗਤ ਇੱਥੇ ਪਹੁੰਚ ਵੀ ਰਹੀ ਹੈ। ਆਓ ਤੁਹਾਨੂੰ ਅੱਗੇ ਦਰਬਾਰ ਹਾਲ ਵੱਲ ਅਸੀਂ ਲੈ ਕੇ ਚੱਲਦੇ ਹਾਂ। ਬਹੁਤ ਦੂਰ ਤੱਕ ਹੈਗਾ, ਕਾਫੀ ਲੰਬਾ ਹੈ, ਕਾਫੀ ਤੁਰ ਕੇ ਜਾਣਾ ਪਏਗਾ। ਸੋ ਆਓ ਅੱਗੇ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਜੀ।
ਵੀਰ ਜੀ, ਹਟੋ ਹਟੋ, आगे सामने जाओ।
ਤੁਸੀਂ ਦੇਖ ਸਕਦੇ ਹੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਪ੍ਰਕਾਸ਼ ਹੈਗਾ, ਬਹੁਤ ਸੁੰਦਰ, ਬਹੁਤ ਭਵਯ। ਜੋ ਇੱਥੇ ਤੁਸੀਂ ਦੇਖੋਗੇ ਕਿ ਜੋ ਸਟੇਜ ਬਣਾਈ ਹੋਈ ਆ, ਬਹੁਤ ਸੁੰਦਰ। ਤੁਸੀਂ ਦੇਖੋਗੇ ਉੱਪਰ ਏਕ ਓੰਕਾਰ ਦਾ ਜੋ ਕਿ ਚਿੰਨ੍ਹ ਉੱਥੇ ਲਾਇਆ ਤੇ ਇੱਕ ਗੁਰੂ ਘਰ ਦੀ ਇੱਕ ਪਾਲਕੀ ਵਾਂਗੂ ਬੜਾ ਸੁੰਦਰ ਜੋ ਹੈ ਸਜਾਇਆ ਗਿਆ ਹੈਗਾ। ਇਹ ਬੜੇ ਦਿਨਾਂ ਦੀ ਵੱਡੀ ਤਿਆਰੀ ਸੀਗੀ ਜਿਸ ਨੂੰ ਮੁਕੰਮਲ ਕੀਤਾ ਗਿਆ। ਸਟੇਜ ਜੋ ਵੱਡੀ ਬਣਾਈ ਗਈ ਹੈ, ਖੱਬੇ ਪਾਸੇ ਕੀਰਤਨੀਏ ਬੈਠੇ ਆ, ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਦੇ ਭਾਈ ਜਗਤਾਰ ਸਿੰਘ ਜੀ ਦੇ ਬੇਟੇ ਜਿਹੜੇ ਆ, ਸ਼ਾਇਦ ਉਹ ਕੀਰਤਨ ਕਰ ਰਹੇ ਆ। ਨਾਲ ਜੋ ਸੱਜੇ ਪਾਸੇ ਇੱਥੇ ਜੋ ਪ੍ਰਬੰਧਕਾਂ ਦੀ ਜੋ ਇੱਥੇ ਸਟੇਜ ਜੋ ਹੈ, ਉੱਥੇ ਪ੍ਰਬੰਧਕਾਂ ਦੀ ਸਟੇਜ ਬਣਾਈ ਹੋਈ ਆ। ਔਰ ਸੰਗਤ ਇਸ ਪਾਸੇ ਤੁਸੀਂ ਦੇਖੋਗੇ, ਜੋ ਸੰਗਤ ਜੋ ਹੈ, ਉਹ ਸੰਗਤ ਜੋ ਕਿ ਨਤਮਸਤਕ ਹੋਣ ਆ ਰਹੀ ਹੈ, ਦੂਰੋਂ ਨੇੜੇ ਜੋ ਇੱਥੇ ਆ ਰਹੀ ਹੈ। ਇੱਥੇ ਬੰਦਿਆਂ ਵਾਲੀ ਸਾਈਡ, ਉੱਥੇ ਬੀਬੀਆਂ ਵਾਲੀ ਸਾਈਡ। ਸੋ ਆਪਾਂ ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਹੋਰ ਵੀ ਤੁਸੀਂ ਇਹਦੀ ਤਿਆਰੀਆਂ ਦੇਖੋਗੇ, ਤਸਵੀਰਾਂ ਦੇਖੋਗੇ। ਇਹ ਪੂਰਾ ਇੱਕ ਕੈਮਰਾ ਸੈਕਸ਼ਨ ਹੈ ਜਿਹੜਾ ਕਿ ਮੀਡੀਆ ਤੌਰ ਤੇ ਕਵਰ ਕਰ ਰਿਹਾ, ਉਹਨਾਂ ਦੇ ਵਾਸਤੇ ਸੈਪਰੇਟ ਸੈਕਸ਼ਨਸ ਬਣਾਏ ਗਏ ਆ। ਔਰ ਇੱਧਰ ਵੀ ਜੋ ਲਾਈਟਾਂ, ਇੱਧਰ ਤੁਸੀਂ ਦੇਖੋਗੇ ਕਿ ਇਹ ਵੱਡੀਆਂ ਲਾਈਟਸ ਇੱਥੇ ਲਗਾਈਆਂ ਗਈਆਂ, ਜਿਹੜੀ ਕਿ ਸਾਹਮਣੇ ਦਰਬਾਰ ਹਾਲ ਤੇ ਅੱਛੀ ਲਾਈਟਾਂ ਜੋ ਦੇ ਰਹੀਆਂ। ਔਰ ਇੱਥੇ ਤੁਸੀਂ ਦੇਖੋਗੇ ਕਿ ਜੋ ਪ੍ਰਬੰਧਕ ਸੱਜਣ ਵੀ ਸਾਹਮਣੇ ਜੋ ਬੈਠੇ ਹੋਏ ਆ, ਤੁਸੀਂ ਇਹ ਦੇਖੋਗੇ ਕਿ ਜਿਹੜੇ ਕਿ ਬਹੁਤ ਸਾਰੇ ਜੋ ਕਿ ਉਚੇਚੇ ਤੌਰ ਤੇ ਜੋ ਸਾਰੇ ਸਮਾਗਮ ਨੂੰ ਮੈਨੇਜ ਕਰ ਰਹੇ ਆ, ਹੈ ਨਾ, ਰਵਿੰਦਰ ਸਿੰਘ ਮੋਦੀ ਉੱਥੇ ਬੈਠੇ ਆ ਔਰ ਦੂਜੇ ਪਾਸੇ ਸਟੇਜ ਤੇ ਸੰਤ ਬਾਬਾ ਕੁਲਵੰਤ ਸਿੰਘ ਜੀ ਬੈਠੇ ਹੋਏ ਆ ਔਰ ਸੰਤ ਬਾਬਾ ਬਲਵਿੰਦਰ ਸਿੰਘ ਜੀ ਉੱਥੇ ਬੈਠੇ ਹੋਏ ਆ। ਇਹ ਸਾਰੀ ਤਸਵੀਰਾਂ ਦੇ ਨਾਲ ਅਸੀਂ ਤੁਹਾਨੂੰ ਜੋੜ ਰਹੇ ਹਾਂ। ਆਓ ਤੁਹਾਨੂੰ ਅੱਗੇ ਹੋਰ ਇਸ ਸਮਾਗਮ ਦੇ ਨਾਲ ਜੋੜਦੇ ਹਾਂ ਜੀ। ਸੋ ਦੇਖ ਸਕਦੇ ਹੋ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਜੋ ਕਿ ਸੰਗਤ ਦੂਰੋਂ ਨੇੜਿਓਂ ਵੱਡੀ ਵੱਡੀ ਪੰਗਤਾਂ ਦੇ ਵਿੱਚ, ਜੋ ਕਿ ਇੱਕ ਵੱਡੀ ਪੰਗਤ ਦੇ ਵਿੱਚ ਵੱਡੀ ਲਾਈਨਾਂ ਦੇ ਵਿੱਚ ਲਾ ਕੇ ਗੁਰੂ ਸਾਹਿਬ ਨੂੰ, ਗੁਰੂ ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚ ਰਹੀ ਹੈ। ਔਰ ਬਹੁਤ ਸੁੰਦਰ ਜੋ ਕਿ ਸਟੇਜ ਇੱਥੇ ਲਗਾਈ ਹੋਈ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਜੋ ਹੈ ਉਹ ਸ਼ੋਭਾਇਮਾਨ ਹੈ। ਮਹਾਰਾਸ਼ਟਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹੈ। ਜਿਸ ਤਰੀਕੇ ਦਿੱਲੀ ਸਰਕਾਰ ਨੇ ਇੱਕ ਵੱਡਾ ਪ੍ਰੋਗਰਾਮ ਕੀਤਾ ਸੀਗਾ, ਮਹਾਰਾਸ਼ਟਰ ਸਰਕਾਰ ਵੀ ਉਸੇ ਤਰਜ਼ ਤੇ ਵੱਡੇ ਪ੍ਰੋਗਰਾਮ ਇੱਥੇ ਕਰਦੀ ਪਈ ਹੈਗੀ ਆ। ਔਰ ਇਹਨੂੰ ਕਹਿ ਦਈਏ, ਇਸ ਸਾਰੇ ਇੰਤਜ਼ਾਮਾਂ ਨੂੰ ਦੇਖ ਕੇ 2017 ਦੇ ਨਿਤੀਸ਼ ਕੁਮਾਰ ਨੇ ਜਦੋਂ 350 ਸਾਲਾਂ ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਸੀਗਾ, ਉਸ ਦੀ ਵੀ ਯਾਦਾਂ ਤਾਜ਼ੀਆਂ ਹੋ ਜਾਂਦੀਆਂ। ਸੰਗਤ ਜੀ, ਅੱਜ 9 ਸਾਲਾਂ ਬਾਅਦ ਉਸ ਗੱਲ ਦਾ ਜ਼ਿਕਰ ਆ ਰਿਹਾ। ਉਸੇ ਤਰੀਕੇ ਦੀ ਸਟੇਜ, ਵੱਡੀ ਸਟੇਜਾਂ ਜੋ ਕਿ ਉਦੋਂ ਵੀ ਦੇਖਣ ਨੂੰ ਮਿਲੇ ਸੀਗੀ, ਦਿੱਲੀ ਦੇ ਵਿੱਚ ਵੀ ਦੇਖਣ ਨੂੰ ਮਿਲੀ, ਨਾਗਪੁਰ ਵੀ ਇਸ ਤਰੀਕੇ ਦੇ ਸਟੇਜ ਲੱਗੀ ਸੀਗੀ। ਅੱਜ ਨਾਂਦੇੜ ਦੀ ਧਰਤੀ ਤੇ ਵੀ ਇਹੋ ਜਿਹੀ ਸਟੇਜ ਲੱਗੀ ਹੈ। ਇਹ ਸਾਹਮਣੇ ਤੁਸੀਂ ਦੇਖੋਗੇ ਕਿ ਬਹੁਤ ਸੁੰਦਰ ਜੋ ਕਿ ਪ੍ਰਬੰਧ ਹੈਗਾ ਔਰ ਸਟੇਜ ਤੇ ਵੱਡੇ ਵੱਡੇ ਜੋ ਕਹਿ ਸਕਦੇ ਕਿ ਕੀਰਤਨੀ ਜਥੇ, ਵੱਡੇ ਵੱਡੇ ਸਿੱਖ ਪੰਥ ਦੀ ਕੌਮੀ ਸ਼ਖਸੀਅਤਾਂ, ਸੰਤ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਜੋ ਕਿ ਹਜੂਰ ਸਾਹਿਬ ਤਖਤ ਸ਼੍ਰੀ ਅਬਚਲ ਨਗਰ ਹਜੂਰ ਸਾਹਿਬ ਨਾਂਦੇੜ, ਅਤੇ ਨਾਲ ਹੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੇ, ਉਹ ਵੀ ਮੌਜੂਦ ਹੈ। ਔਰ ਮਹਾਰਾਸ਼ਟਰ ਸਰਕਾਰ ਵੱਲੋਂ ਨਾਇਕ ਸਾਹਿਬ ਵੀ, ਜਿਨ੍ਹਾਂ ਨੇ ਸਾਰੇ ਆਪਣੇ ਪ੍ਰਬੰਧ ਕੀਤੇ, ਉਹ ਵੀ ਇੱਥੇ ਮੌਜੂਦ ਹੈ। ਔਰ ਆਓ, ਔਰ ਇਸ ਪਾਸੇ ਜੋ ਸੰਗਤਾਂ ਦੇ ਜੋ ਪ੍ਰਬੰਧ ਹੈ, ਜੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਕਿਸ ਤਰੀਕੇ ਵੱਡੀ ਤਾਦਾਦ ਦੇ ਵਿੱਚ ਬੈਠ ਕੇ ਇੱਥੇ ਪੰਗਤਾਂ ਦੇ ਵਿੱਚ ਬੈਠ ਕੇ ਤੁਸੀਂ ਦੇਖੋਗੇ ਕਿ ਕੀਰਤਨ ਸਰਵਣ ਕਰ ਰਹੀ ਹੈ। ਔਰ ਥੱਲੇ ਤੁਸੀਂ ਦੇਖੋਗੇ, ਥੱਲੇ ਪੂਰੇ ਦਰਬਾਰ ਹਾਲ ਦੇ ਵਿੱਚ ਲੱਕੜ ਦੇ ਫੱਟੇ ਲਗਾਏ ਗਏ ਆ, ਇਹਨੂੰ ਬਰਾਬਰ ਕੀਤਾ ਗਿਆ ਔਰ ਉਸ ਦੇ ਉੱਪਰ ਗੱਦੇ ਵਿਛਾਏ ਗਏ। ਮੈਂ ਚਾਹਾਂਗਾ ਥੱਲੇ ਤੁਸੀਂ ਦੇਖੋ, ਜ਼ੂਮ ਕਰਕੇ ਦਿਖਾਇਆ ਕਿ ਥੱਲੇ ਗੱਦੇ ਵਿਛਾਏ ਗਏ ਹੈ, ਗੱਦਿਆਂ ਦੇ ਉੱਪਰ ਚਾਦਰਾਂ ਵਿਛਾਈਆਂ ਗਈਆਂ ਤਾਂ ਕਿ ਸੰਗਤ ਨੂੰ ਬੈਠਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। ਸੰਗਤ ਨਿਰੋਲ ਲਗਾਤਾਰ ਵੱਧ ਚੜ੍ਹ ਕੇ ਜਿੰਨੀ ਮਰਜ਼ੀ ਦੇਰ ਤੱਕ ਬੈਠਣਾ ਚਾਹਵੇ, ਸ਼੍ਰੀ ਹਜੂਰ ਸਾਹਿਬ ਦੇ, ਸ਼੍ਰੀ ਦਰਬਾਰ ਸਾਹਿਬ ਦੇ ਪੰਥ ਦੇ ਉਚੇਚੇ ਰਾਗੀ ਜਥਿਆਂ ਦੇ ਜੋ ਕਿ ਕੀਰਤਨ ਦੇ ਦਰਸ਼ਨ ਕਰ ਸਕੇ, ਕੀਰਤਨ ਸ਼ਰਵਣ ਕਰ ਸਕੇ, ਸਾਰੀ ਸੰਗਤਾਂ ਦੇ ਦਰਸ਼ਨ ਕਰ ਸਕੇ। ਉੱਚੇ ਉੱਚੇ ਪ੍ਰਬੰਧ ਕੀਤੇ ਗਏ ਆ ਔਰ ਵੱਡੀਆਂ ਸਕਰੀਨਾਂ ਪਿੱਛੇ ਵੀ ਲਗਾਈਆਂ ਗਈਆਂ, ਕਿਉਂਕਿ ਬਹੁਤ ਦੂਰ ਹੈ, ਬੜੇ ਵੱਡੀਆਂ ਸਟੇਜਾਂ, ਪਿੱਛੇ ਵੀ ਵੱਡੀਆਂ ਸਟੇਜਾਂ ਲਗਾਈਆਂ ਗਈਆਂ। ਔਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਜਿੱਥੇ ਵੱਡੀਆਂ ਸਟੇਜਾਂ ਔਰ ਸਾਰਾ ਬਹੁਤ ਅੱਛੇ ਪ੍ਰਬੰਧ ਕੀਤੇ ਗਏ ਹੈ। ਇਹ ਸਾਰਾ ਜੋ ਕੀਰਤਨ ਦਰਬਾਰ ਜੋ ਹੈ ਅਕਾਲ ਗੁਰਬਾਣੀ ਚੈਨਲ ਦੇ YouTube channel ਤੇ, ਅਕਾਲ ਗੁਰਬਾਣੀ ਚੈਨਲ ਦੇ YouTube channel ਤੇ ਤੁਸੀਂ ਇਹ ਸਾਰਾ ਪ੍ਰੋਗਰਾਮ ਲਾਈਵ ਦੇਖ ਸਕਦੇ ਹੋ। ਤੁਸੀਂ ਦੋਨੋਂ ਦਿਨ ਦਾ ਜੋ ਸਮਾਗਮ ਹੈ, ਕੀਰਤਨ ਦਰਬਾਰ ਜੋ ਹੈ, ਅਕਾਲ ਗੁਰਬਾਣੀ ਚੈਨਲ ਦੇ YouTube ਅਤੇ Facebook ਤੇ ਲਾਈਵ ਦਿਖਾਇਆ ਜਾਏਗਾ। ਸੰਗਤ ਜੀ, ਤੁਸੀਂ ਹੁਣੇ ਹੀ ਜੋ ਕਿ YouTube ਤੇ ਅਕਾਲ ਗੁਰਬਾਣੀ ਚੈਨਲ ਖੋਲ੍ਹ ਕੇ ਸਾਰੇ ਪ੍ਰੋਗਰਾਮ ਹੈ, ਸਾਰੇ ਕੀਰਤਨ ਦਰਬਾਰ ਸਵੇਰ ਤੋਂ ਜਦੋਂ ਤੋਂ ਸ਼ੁਰੂ ਹੋਏ ਆ, ਪਿੱਛੇ ਜਾ ਕੇ ਵੀ ਤੁਸੀਂ ਸਾਰਾ ਦਾ ਪ੍ਰਸਾਰਣ ਦੇਖ ਸਕਦੇ ਹੋ, ਸੁਣ ਸਕਦੇ ਹੋ। ਐਸੇ ਤਰੀਕੇ ਇਸ ਪੰਡਾਲ ਦੀਆਂ ਤਸਵੀਰਾਂ, ਇਹ ਸਾਰੀ ਕਵਰੇਜ ਜਿਹੜੀ ਤੁਸੀਂ ਦੇਖ ਰਹੇ ਹੋ, ਨਾਲ ਨਾਲ ਤੁਹਾਨੂੰ ਇਹਦੀ ਸਾਰੀ ਕਵਰੇਜ ਔਰ ਇੱਧਰ ਦੇ ਜੁੜੇ ਹੋਰ ਵੀ ਕਿੱਸੇ ਜੋ ਹੈ ਉਹਦੇ ਨਾਲ ਵੀ ਅਸੀਂ ਤੁਹਾਨੂੰ ਜੋੜਦੇ ਰਵਾਂਗੇ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।